ਪਹਿਲਾਂ ਇਹਨਾਂ ਨੇ ਪਹਿਲੇ ਸਾਲ 'ਚ 70,000 ਕਰੋੜ ਰੁਪਏ ਲਿੱਤਾ ਔਰ ਹੁਣ 12,000 ਤੇ ਇਲੈਕਸ਼ਨ ਤੋਂ ਪਹਿਲਾਂ 18,000, 2 ਸਾਲਾਂ ਦੇ ਲਗਭਗ ਇਹਨਾਂ ਦਾ ਕਾਲ ਮੁਕੰਮਲ ਹੋ ਗਿਆ। 1,10,000 ਕਰੋੜ ਦਾ ਕਰਜ਼ਾ ਇਹਨਾਂ ਨੇ 2 ਸਾਲਾਂ ਦੇ ਉੱਤੇ ਹੋਰ ਚੜ੍ਹਾਤਾ, ਪਿਛਲਾ ਕਰਜ਼ਾ ਤੇ ਹੁਣ ਦਾ ਕਰਜ਼ਾ ਜੋੜ ਕੇ, ਕਿਉਂਕਿ ਪੰਜਾਬ ਦੀ ਆਬਾਦੀ ਜਿਹੜੀ ਹੈ ਉਹ ਲਗਭਗ 4.5 ਕਰੋੜ ਹੈ ਤੇ 4.5 ਲੱਖ ਕਰੋੜ ਦਾ ਕਰਜ਼ਾ ਸਾਡੇ ਪੰਜਾਬ ਦੇ ਸੂਬੇ ਚੜ੍ਹ ਜਾਣਾ।
ਜੀ।
ਇਹਦਾ ਕਹਿਣ ਦਾ ਭਾਵ ਇਹ ਹੈ ਇੱਕ ਸਧਾਰਨ ਲਫ਼ਜ਼ਾਂ 'ਚ ਕਿ ਤੁਸੀਂ ਤੇ ਮੈਂ ਸਾਰੇ ਲੱਖ ਲੱਖ ਰੁਪਏ ਦੇ ਕਰਜ਼ਾਈ ਹੋ ਜਾਵਾਂਗੇ।
ਜੇ ਕੋਈ ਆਗੂ ਕਹਿੰਦਾ ਕਿ ਇਹ ਪਾਰਟੀ ਚੰਗੀ ਹੈ ਤੇ ਦੂਸਰੇ ਨੂੰ ਉਹ ਪਾਰਟੀ ਮਾੜੀ ਕਿਵੇਂ ਹੋ ਜਾਂਦੀ ਹੈ? ਮਤਲਬ ਦਲ ਬਦਲੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੇਰਾ ਆਪਣਾ ਵਿਸ਼ਵਾਸ ਹੈ ਕਿ ਲੋਕ ਲੀਡਰ ਬਣਾਉਂਦੇ ਲੋਕ ਵੋਟਾਂ ਪਾ ਕੇ ਤੁਹਾਨੂੰ ਲੀਡਰੀ ਦਿੰਦੇ ਹਨਗੇ, ਨੁਮਾਇੰਦਗੀਆਂ ਦਿੰਦੇ ਹਨ।
ਜੀ।
ਜੇ ਆਪਾਂ ਉਹਨਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਲਵਾਂਗੇ ਤੇ ਆਪਣੀ ਪਾਰਟੀਆਂ ਨੂੰ ਛੱਡ ਕੇ ਦੂਜੀ ਪਾਰਟੀਆਂ ਪਿੱਛੇ ਅਸੀਂ ਮਗਰ ਪੈ ਜਾਵਾਂਗੇ ਸੱਤਾ ਹਾਸਲ ਕਰਨ ਲਈ, ਤਾਂ ਲੋਕਾਂ ਦਾ ਵਿਸ਼ਵਾਸ ਲੀਡਰਾਂ ਤੋਂ ਟੁੱਟ ਜਾਣਾ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਜਿਉਂ-ਜਿਉਂ ਮੌਸਮ ਹੈ ਜਿਹੜਾ ਉਹ ਗਰਮ ਹੋ ਰਿਹਾ, ਉੱਥੇ ਹੀ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਹੈ ਜਿਹੜਾ ਗਰਮ ਹੁੰਦਾ ਜਾ ਰਿਹਾ।
ਯਾਰ ਬੋਲਿਓ ਨਾ ਹੁਣ।
ਸੋ ਸਾਡੇ ਨਾਲ ਇਸ ਵੇਲੇ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨੇ ਜਿਹੜੇ, ਉਹਨਾਂ ਨਾਲ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਗੱਲ ਕਰਾਂਗੇ। ਜੇਕਰ ਕਾਕਾ ਰਣਦੀਪ ਸਿੰਘ ਨਾਭਾ ਸਾਬਕਾ ਮੰਤਰੀ ਦੀ ਗੱਲ ਕਰੀਏ, ਉਸ ਪਰਿਵਾਰ ਚੋਂ ਨੇ, ਸਰਦਾਰ ਗੁਰਦਰਸ਼ਨ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਦਾ ਇਮਾਨਦਾਰੀ ਦੇ ਕਿਤੇ ਐਂਗਲ ਤੋਂ ਜੇਕਰ ਦੇਖੀਏ BBC London ਤੋਂ ਕਿਸੇ ਵੇਲੇ ਨਾਮ ਆਇਆ ਕਰਦਾ ਸੀ। ਸੋ ਨਾਭਾ ਸਾਹਿਬ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਨਾਭਾ ਸਾਹਿਬ, D5 channel Punjabi ਤੇ ਤੁਹਾਡਾ ਸਵਾਗਤ ਹੈ ਜੀ।
ਪਹਿਲਾਂ ਤਾਂ ਗੁਰਤੇਜ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ D5 channel Punjabi ਦੇ ਤਹਿਤ ਮੈਨੂੰ ਆਪਣੇ ਦਰਸ਼ਕਾਂ ਦੇ ਤਹਿਤ ਰੂਬਰੂ ਹੋਣ ਦਾ ਮੌਕਾ ਦਿੱਤਾ। ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਨਾਭਾ ਸਾਹਿਬ, Punjab ਦੇ ਅੰਦਰ ਲੋਕ ਸਭਾ ਦੀਆਂ ਚੋਣਾਂ ਨੇ ਜਿਹੜੀਆਂ, ਉਹ ਮਾਹੌਲ ਹੈ ਜਿਹੜਾ ਲਗਾਤਾਰ ਭਖਦਾ ਜਾ ਰਿਹਾ, ਤੇ ਤੁਸੀਂ ਜਿਵੇਂ ਅਮਲੋਹ ਹਲਕੇ ਨੂੰ ਲੈ ਕੇ ਜਾਂ ਆਪਾਂ ਨਾਭਾ ਦੀ ਵੀ ਗੱਲ ਕਰੀਏ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਇੱਕ ਬਦਲਾਅ ਨੂੰ ਲੈ ਕੇ ਆਈ ਸੀਗੀ ਸਰਕਾਰ, ਜਿਹਦਾ ਦਾਅਵਾ ਸੀ ਕਿ ਪੰਜਾਬ ਦੇ ਅੰਦਰ ਕਰਪਸ਼ਨ ਨੂੰ ਖਤਮ ਕਰਨਗੇ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ ਦਾ ਵਿਸ਼ਵਾਸ ਸੀ, ਜੇਕਰ 2 ਸਾਲਾਂ ਦਾ ਕਾਰਜਕਾਲ ਦੇਖੀਏ ਆਮ ਆਦਮੀ ਪਾਰਟੀ ਦਾ, ਉਹਦੇ 'ਤੇ ਕੀ ਕਹੋਗੇ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਕਿਉਂਕਿ ਕੁਛ ਅਣਗਹਿਲੀਆਂ ਜਾਂ ਗਲਤੀਆਂ ਰਵਾਇਤੀ ਪਾਰਟੀਆਂ ਤੋਂ ਹੋਈਆਂ, ਜਿਹਦਾ ਕਰਕੇ ਲੋਕਾਂ ਦਾ ਵਿਸ਼ਵਾਸ ਇਹਨਾਂ ਤੋਂ ਉੱਠਿਆ ਔਰ ਤਕਰੀਬਨ 91 ਸੀਟਾਂ ਮਾਲਵੇ 'ਚੋਂ ਆਮ ਆਦਮੀ ਪਾਰਟੀ ਨੂੰ ਬੜੀ ਭਾਰੀ ਗਿਣਤੀ 'ਚ ਬਹੁਮਤ ਮਿਲੀ।
ਜੀ। ਜੀ।
ਔਰ ਜਿੱਥੇ ਤੱਕ ਸਵਾਲ ਹੈ, ਇੱਕ ਹਵਾ ਸੀਗੀ ਔਰ ਹਵਾ ਦੇ ਝੋਂਕੇ 'ਚ ਜਿਹੜੇ Punjab 'ਚ ਅਨਹੋਣੀ ਹੋਣੀ ਸੀ, ਅੱਜ ਉਸ ਦਾ ਲੋਕ ਸੰਤਾਪ ਭੋਗ ਰਹੇ।
ਜੀ।
ਮੈਂ ਜ਼ਿਕਰ ਇਸ ਲਈ ਅਨਹੋਣੀ ਕਿਹਾ ਕਿਉਂਕਿ ਇਹ ਲੋਕ ਜ਼ਿਕਰ ਕਰਦੇ ਸੀ ਕਿ 74 ਸਾਲਾਂ 'ਚ
ਜੀ।
Congress ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ Punjab ਦੀ ਨੁਮਾਇੰਦਗੀ ਸਾਂਭੀ ਔਰ ਇਹ ਆਮ ਤੌਰ 'ਤੇ ਸਟੇਜਾਂ ਤੋਂ ਚਰਚਾ ਕਰਦੇ ਸੀ, ਐਲਾਨ ਕਰਦੇ ਸੀ ਕਿ ਇਹਨਾਂ ਨੇ ਤਕਰੀਬਨ 1.75 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਕਰਜ਼ਾ ਹੈ ਉਹਨੂੰ ਘਟਾ ਕੇ ਲੋਕਾਂ ਨੂੰ ਬੜੀ ਭਾਰੀ ਅਸੀਂ ਪੈਸੇ ਰਾਸ਼ੀ ਦੇਵਾਂਗੇ ਔਰ ਤਾਂ ਕਿ ਲੋਕਾਂ ਦੇ ਵਿਕਾਸ ਦੀ ਇੱਕ Punjab 'ਚ ਲਹਿਰ ਆ ਜਾਏ।
ਜੀ। ਜੀ। ਜੀ।
ਔਰ ਪਹਿਲਾਂ ਇਹਨਾਂ ਨੇ ਪਹਿਲੇ ਸਾਲ 'ਚ 70,000 ਕਰੋੜ ਰੁਪਏ ਲਿੱਤਾ ਔਰ ਹੁਣ 12,000 ਤੇ ਇਲੈਕਸ਼ਨ ਤੋਂ ਪਹਿਲਾਂ 18,000, 2 ਸਾਲਾਂ ਦੇ ਲਗਭਗ ਇਹਨਾਂ ਦਾ ਕਾਲ ਮੁਕੰਮਲ ਹੋ ਗਿਆ।
ਜੀ। ਜੀ।
ਮੇਰਾ ਖਿਆਲ ਕੋਈ ਗ੍ਰਾਂਟ ਹਾਲੇ ਤੱਕ ਇਹਨਾਂ ਨੇ ਕਿਤੇ ਦਿੱਤੀ ਨਹੀਂ 2-2.5 ਸਾਲਾਂ 'ਚ, ਔਰ ਬਲਕਿ 1,10,000 ਕਰੋੜ ਦਾ ਕਰਜ਼ਾ ਇਹਨਾਂ ਨੇ 2 ਸਾਲਾਂ ਦੇ ਉੱਤੇ ਹੋਰ ਚੜ੍ਹਾਤਾ।
ਜੀ। ਜੀ।
ਜੇ ਇਸੀ ਰਫਤਾਰ ਨਾਲ ਚੱਲਦੇ ਰਹੇ, ਪਿਛਲਾ ਕਰਜ਼ਾ ਤੇ ਹੁਣ ਦਾ ਕਰਜ਼ਾ ਜੋੜ ਕੇ, ਕਿਉਂਕਿ Punjab ਦੀ ਆਬਾਦੀ ਜਿਹੜੀ ਹੈ ਉਹ ਲਗਭਗ 4.5 ਕਰੋੜ ਹੈ ਤੇ 4.5 ਲੱਖ ਕਰੋੜ ਦਾ ਕਰਜ਼ਾ ਸਾਡੇ Punjab ਦੇ ਸੂਬੇ ਚੜ੍ਹ ਜਾਣਾ।
ਜੀ।
ਇਹਦਾ ਕਹਿਣ ਦਾ ਭਾਵ ਇਹ ਹੈ ਇੱਕ ਸਧਾਰਨ ਲਫਜ਼ਾਂ 'ਚ ਕਿ ਤੁਸੀਂ ਤੇ ਮੈਂ ਸਾਰੇ ਲੱਖ ਲੱਖ ਰੁਪਏ ਦੇ ਕਰਜ਼ਾਈ ਹੋ ਜਾਵਾਂਗੇ।
ਨਹੀਂ,
ਸੋ ਐਸੇ ਹਾਲਾਤ Punjab ਦੇ ਬਣੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਪਹਿਲੀ ਵਾਰ Punjab ਦੇ ਅੰਦਰ ਆਮ ਘਰਾਂ ਦੇ ਮੁੰਡੇ ਨੇ, ਕਹਿੰਦੇ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ, ਜਿਹੜੇ ਰਜਵਾੜ ਦੇ ਲੋਕ ਨੇ ਉਹਨਾਂ ਤੋਂ ਜਰਿਆ ਨਹੀਂ ਜਾਂਦਾ।
ਪਤਾ ਨਹੀਂ, ਦੇਖੋ, ਮੈਂ ਆਪਣੇ ਵਿਰਸੇ ਦਾ ਬੜਾ ਫਕਰ ਮਹਿਸੂਸ ਕਰਦਾ ਕਿ ਕੋਈ ਚੰਗੇ ਕਰਮ ਕੀਤੇ ਨੇ ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਦੇ ਘਰਾਣੇ ਦੇ।
ਜੀ।
ਜ਼ਿੰਦਗੀ 'ਚ ਕਹਿਣੀ ਤੇ ਕਰਨੀ ਦਾ ਇੱਕ ਹੋਣਾ ਚਾਹੀਦਾ ਔਰ ਇਹ ਲੋਕ ਇੱਕ ਵਿਰਸਾ ਬਣਾਉਣ ਦਾ ਉਪਰਾਲਾ ਕਰ ਰਹੇ।
ਜੀ। ਜੀ।
ਹੁਣ ਜੇ ਵਿਰਸਾ ਬਣਾਉਣ ਦਾ ਉਪਰਾਲਾ ਕਰਦੇ ਹਣਗੇ ਤਾਂ ਉਸ 'ਚ ਇਹਨਾਂ ਨੂੰ ਗਿਲਾ ਕਰਦੇ। ਹੁਣ ਮੈਨੂੰ ਪਤਾ ਨਹੀਂ ਕਿ ਸਧਾਰਨ ਪਰਿਵਾਰਾਂ 'ਚ ਉਹਨਾਂ ਕੋਈ ਬੰਦਾ ਨਹੀਂ ਲੱਭਿਆ ਹੁਣ ਇਲੈਕਸ਼ਨਾਂ 'ਚ ਲੱਭਣ, ਅੱਧੇ ਤਾਂ Congress ਦੇ ਚੱਕ ਕੇ ਲੈ ਗਏ ਜਾਂ ਕੋਈ ਦੂਜੀ ਪਾਰਟੀਆਂ ਦੇ ਲਿਆਏ, ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜ਼ਤਾ, ਇਹਨਾਂ ਨੂੰ ਆਪਣੇ ਵਰਕਰ ਨਹੀਂ ਲੱਭੇ। ਔਰ ਜਿਹੜੇ ਆਮ ਘਰਾਂ ਦੇ ਲੋਕ ਸੀ ਉਹ ਤਾਂ ਵਿਚਾਰੇ ਦੁਖੀ ਹੁੰਦੇ, ਪਿੰਡਾਂ ਜਾ ਕੇ ਪੁੱਛ ਲਓ, ਰੋਂਦੇ ਫਿਰਦੇ ਜਿਹਨਾਂ ਨੇ ਇਹਨਾਂ ਨੇ ਝੰਡਾ ਚੁੱਕਿਆ।
ਸਹੀ ਹੈ ਜੀ।
ਸੋ ਇਹਨਾਂ ਦਾ ਜਿਹੜਾ ਸਲੂਕ ਹੋਣਾ ਹੈ ਤੁਹਾਡੇ ਸਾਹਮਣੇ ਆ ਜਾਊਗਾ 2024 'ਚ।
ਜੀ। ਤੇ ਕੱਲ੍ਹ ਇੱਕ ਪਟਿਆਲਾ ਦੇ ਨਾਲਲੇ ਪਿੰਡ ਦੇ ਵਿੱਚ ਭਾਜਪਾ ਦੀ ਆਗੂ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਦੇ ਸੀ ਕੁਝ ਕਿਸਾਨ, ਇੱਕ ਕਿਸਾਨ ਦੀ ਮੌਤ ਹੋਈ ਹੈ ਤੇ ਇੱਕ ਜਿਹੜੀ ਭਾਜਪਾ ਆਗੂ ਤੇ FIR ਵੀ ਦਰਜ ਹੋ ਗਈ ਹੈ। ਸਮੁੱਚੇ ਮਾਮਲੇ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ, ਮੈਨੂੰ ਬੜੀ ਹਮਦਰਦੀ ਹੈ ਕਿਉਂਕਿ ਸਾਡਾ Punjab ਦੀ ਜਿਹੜੀ ਇੱਕ ਪਛਾਣ ਹੈ ਕਿਸਾਨੀਅਤ ਨਾਲ ਜੁੜੀ ਹੈ।
ਜਦ ਮੈਨੂੰ ਇਹ ਮਹਿਕਮਾ ਮਿਲਿਆ, ਤਕਰੀਬਨ 407 ਸਾਡੇ Punjab ਦੇ ਕਿਸਾਨ ਵੀਰ ਸ਼ਹੀਦ ਹੋਏ, ਜਿਨ੍ਹਾਂ ਦੀ ਬਦੌਲਤ ਸਾਡੇ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ 'ਤੇ ਥੋਪੇ ਜਾ ਰਹੇ ਸੀਗੇ ਭਾਜਪਾ ਸਰਕਾਰ ਵੱਲੋਂ, ਉਹ ਰੋਕੇ ਗਏ। ਸਾਲ ਉਹਨਾਂ ਨੇ, ਕਿਸਾਨਾਂ ਨੇ ਰਲ ਮਿਲ ਕੇ, ਸਾਡੇ Punjab ਵਾਸੀਆਂ ਨੇ ਇਹ ਸੰਘਰਸ਼ ਲੜਿਆ। ਹੁਣ ਐਸਾ ਅਸੀਂ ਉਹਨਾਂ ਨੂੰ 5-5 ਲੱਖ ਰੁਪਇਆ ਰਾਸ਼ੀ ਵੀ ਦਿੱਤੀ, ਚਾਹੇ ਉਹ ਮਾਸੂਮ ਜ਼ਿੰਦਗੀ ਅਸੀਂ ਵਾਪਸ ਨਹੀਂ ਲਿਆ ਸਕੇ। ਉਹ ਸਾਰੇ 400 407 ਦੇ 7 ਮੇਰੇ ਖੇਤੀਬਾੜੀ ਮਹਿਕਮੇ 'ਚ ਰੁਜ਼ਗਾਰ ਦੇ ਸਾਧਨ ਉਹਨਾਂ ਨੂੰ ਦਿੱਤੇ ਹੋਏ ਹੈ, ਉਹਨਾਂ ਪਰਿਵਾਰਾਂ ਨੂੰ ਇੱਕ ਸਹਾਰੇ ਦੇ ਰੂਪ 'ਚ। ਲੇਕਿਨ ਮੈਨੂੰ ਬੜਾ ਅਫਸੋਸ ਹੋਇਆ, ਕਿਉਂਕਿ ਤੁਹਾਡੇ ਸੋਸ਼ਲ ਮੀਡੀਆ ਦੇ ਤਹਿਤ ਹੀ ਮੈਨੂੰ ਇਹ ਜਾਗਰੂਕਤੀ ਹੋਈ ਕਿ ਘਿਰਾਓ ਹੋਇਆ, ਧੱਕਾਬਾਜ਼ੀ ਹੋਈ, ਉੱਥੇ ਇੱਕ ਕਿਸਾਨ ਦੀ ਮੌਤ ਹੋ ਗਈ ਔਰ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰੇ ਜਾ ਕੇ ਅਫਸੋਸ ਵੀ ਨਹੀਂ ਕਰ ਸਕੇ, ਉਹਨਾਂ ਨੂੰ ਮਾਲੀ ਮਦਦ ਵੀ ਨਹੀਂ ਦੇ ਸਕੇ ਔਰ ਉਹਨਾਂ ਨਾਲ ਹਮਦਰਦੀ ਦਾ ਪ੍ਰਗਟਾਵਾ ਵੀ ਨਹੀਂ ਕਰ ਸਕੇ। ਤਾਂ ਮੈਂ ਤਾਂ ਇਹੀ ਉਸ ਪਰਿਵਾਰ ਨਾਲ ਦੁੱਖ ਦੀ ਸਾਂਝ ਬਣਾਵਾਂਗਾ, ਪਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇ ਉਸ ਪਰਿਵਾਰ ਨੂੰ। ਲੇਕਿਨ ਜਿਹੜਾ ਦਰਦ ਹੈ ਉਹ ਪਰਿਵਾਰ ਹੀ ਜਾਣਦਾ ਕਿ ਜਿਹਨਾਂ ਨਾਲ ਵਾਪਰੀ ਹੈ, ਔਰ ਇਹਦਾ ਅੰਜਾਮ ਜਿਨ੍ਹਾਂ ਕਰਕੇ ਨੁਕਸਾਨ ਹੋਇਆ, ਉਹਨਾਂ ਨੂੰ ਜ਼ਰੂਰ ਆਉਣ ਵਾਲੇ ਸਮੇਂ 'ਚ ਕੁਦਰਤ ਦੰਡ ਜ਼ਰੂਰ ਦੇ ਦੂਗਾ।
ਜੀ, ਇੱਕ ਨਾਭਾ ਸਾਹਿਬ, ਕਿਤੇ ਨਾ ਕਿਤੇ Punjab ਦੇ ਅੰਦਰ ਦਲ ਬਦਲਿਆਂ ਦਾ ਮਾਹੌਲ ਬੜਾ ਗਰਮ ਹੈ। ਤੁਸੀਂ ਟਕਸਾਲੀ ਪਰਿਵਾਰ ਦੇ ਵਿੱਚੋਂ ਆਉਂਦੇ ਹੋ, ਲਗਾਤਾਰ Congress ਦੇ ਨਾਲ ਡਟ ਕੇ ਖੜ੍ਹੇ ਹੋ, ਪਰੰਤੂ ਰਵਨੀਤ ਬਿੱਟੂ ਦੀ ਗੱਲ ਕਰੀਏ, ਭਾਵੇਂ ਦਲਵੀਰ ਗੋਲਡੀ ਦੀ ਪਿਛਲੇ ਦਿਨਾਂ ਵਿੱਚ ਪਾਰਟੀ ਨੂੰ ਛੱਡ ਕੇ ਗਏ ਨੇ ਅਤੇ ਹੋਰ ਬਹੁਤ ਸਾਰੇ ਆਗੂ ਨੇ, ਜਿਹੜੀਆਂ ਦਲ ਬਦਲੀਆਂ ਨੇ, ਤੁਸੀਂ ਲੰਬਾ ਸਮਾਂ ਇਹ ਪਰਿਵਾਰ Congress ਨਾਲ ਖੜ੍ਹਾ, ਤੁਸੀਂ ਕਿਵੇਂ ਮਹਿਸੂਸ ਕਰਦੇ ਜਿਹੜੇ ਲਗਾਤਾਰ, ਮਤਲਬ ਅੱਜ ਕੋਈ ਆਗੂ ਕਹਿੰਦਾ ਕਿ ਇਹ ਪਾਰਟੀ ਚੰਗੀ ਹੈ ਅਤੇ ਦੂਸਰੇ ਨੂੰ ਪਾਰਟੀ ਮਾੜੀ ਕਿਵੇਂ ਹੋ ਜਾਂਦੀ ਹੈ? ਮਤਲਬ ਦਲ ਬਦਲੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਕਿਸੇ ਨੂੰ ਨਿੰਦ ਕੇ ਜਾਂ ਉਹਦੀ ਬਦਖੋਈ ਕਰਕੇ ਮੇਰਾ ਸਿਰ ਨਹੀਂ ਉੱਚਾ ਹੁੰਦਾ। ਤੁਸੀਂ ਵਿਸ਼ੇਸ਼ ਤੌਰ 'ਤੇ ਜ਼ਿਕਰ ਕੀਤਾ ਦੋ ਤਿੰਨ ਵਿਅਕਤੀਤਵ ਲੋਕਾਂ ਦਾ, ਕਿਉਂਕਿ ਜੇ ਆਪਾਂ ਕਿਸੇ ਨੂੰ ਨੀਵਾਂ ਦਿਖਾ ਕੇ ਅਸੀਂ ਉੱਚਾ ਮਹਿਸੂਸ ਕਰਦੇ ਹਾਂ, ਮਾਣ ਮਹਿਸੂਸ ਕਰਦੇ, ਸਾਡੀ ਮਾਨਸਿਕਤਾ ਦਾ ਦ੍ਰਿਸ਼ ਲੋਕਾਂ ਸਾਹਮਣੇ ਜਾਗਰਿਤ ਹੁੰਦਾ ਹੈ ਲੇਕਿਨ ਜਿੱਥੇ ਤੱਕ ਸਵਾਲ ਹੈਗਾ, ਜਿਹੜਾ ਸਵਾਲ ਦਾ ਮੁਤੱਲਕ ਹੈ, ਤੁਸੀਂ ਪੁੱਛਿਆ ਕਿ ਦਲ ਬਦਲ ਦੇ ਤਹਿਤ ਕੀ ਸੰਬੰਧ ਹੈ, ਮੇਰਾ ਆਪਣਾ ਵਿਸ਼ਵਾਸ ਹੈ ਕਿ ਲੋਕ ਲੀਡਰ ਬਣਾਉਂਦੇ ਲੋਕ ਵੋਟਾਂ ਪਾ ਕੇ ਤੁਹਾਨੂੰ ਲੀਡਰੀ ਦਿੰਦੇ ਹਨਗੇ, ਨੁਮਾਇੰਦਗੀਆਂ ਦਿੰਦੇ ਹਨ।
ਜੀ। ਜੀ।
ਜੇ ਆਪਾਂ ਉਹਨਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਲਵਾਂਗੇ ਅਤੇ ਆਪਣੀ ਪਾਰਟੀਆਂ ਨੂੰ ਛੱਡ ਕੇ ਦੂਜੀ ਪਾਰਟੀਆਂ ਪਿੱਛੇ ਅਸੀਂ ਮਗਰ ਪੈ ਜਾਂਗੇ ਸੱਤਾ ਹਾਸਲ ਕਰਨ ਲਈ, ਤਾਂ ਲੋਕਾਂ ਦਾ ਵਿਸ਼ਵਾਸ ਲੀਡਰਾਂ ਤੋਂ ਟੁੱਟ ਜਾਣਾ। ਔਰ ਜਿਹੜਾ ਕਦੇ ਨਾ ਕਦੇ ਇਹਦਾ ਨਿਰਣੇ ਜਾਂ ਇਸ ਦਾ ਫਤਵਾ Punjab ਦੇ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਜ਼ਰੂਰ ਦੇ ਦੇਣਾ, ਐਤਕੀਂ ਜਾਂ ਅਗਲੇ 5 ਸਾਲ ਬਾਅਦ ਜਾਂ 10 ਸਾਲ ਬਾਅਦ। ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਔਰ ਇਹੀ ਲੀਡਰਾਂ ਕਾਰਨ, ਕਿਉਂਕਿ ਲੋਕ ਆਪਣੀ ਸੱਤਾ ਪਿੱਛੇ ਭੱਜਦੇ ਹਨਗੇ, ਪਾਰਟੀਆਂ ਛੱਡ ਦੇਣਗੇ, ਇਹਦੇ ਕਰਕੇ ਲੋਕਾਂ ਦਾ ਸਿਆਸਤ ਦੇ ਦਾਇਰੇ 'ਚੋਂ ਵਿਸ਼ਵਾਸ ਤਾਂ ਹੀ ਉੱਠਦਾ ਜਾ ਰਿਹਾ ਔਰ ਇਹਨੂੰ ਮੇਰਾ ਖਿਆਲ ਲੋਕ ਹੀ ਦਰੁਸਤ ਕਰਨਗੇ।
ਜਿੱਥੇ ਸਿਆਸਤ ਦਾ ਮਿਆਰ ਦਿਨੋਂ ਦਿਨ ਡਿੱਗਦਾ ਜਾ ਰਿਹਾ, ਨਾਭਾ ਸਾਹਿਬ, ਬਹੁਤ ਸਾਰੇ ਵਿਧਾਇਕਾਂ ਨੂੰ, ਸਾਬਕਾ ਵਿਧਾਇਕਾਂ ਨੂੰ ਆਫਰ ਆ ਰਹੀਆਂ ਨੇ, ਤੁਹਾਨੂੰ ਨਹੀਂ ਕੋਈ ਆਫਰ ਆਇਆ ਭਾਜਪਾ ਵੱਲੋਂ ਜਾਂ ਹੋਰ ਆਗੂ?
ਪਤਾ ਨਹੀਂ, ਤੁਹਾਨੂੰ ਸ਼ਾਇਦ ਜ਼ਿਆਦਾ ਜਾਣਕਾਰੀ ਹੋਣੀ ਹੈ, ਮੈਨੂੰ ਤਾਂ ਹਾਲੇ ਤੱਕ ਪਤਾ ਨਹੀਂ। ਮੈਂ ਤਾਂ ਘਰੇ ਬੈਠਾ ਆਰਾਮ ਨਾਲ ਸੇਵਾ ਨਿਭਾ ਰਿਹਾ ਜੇ ਲੋਕ ਨਹੀਂ ਚਾਹਣਗੇ, ਘਰੇ ਬੈਠਾਂਗੇ, ਘਰ ਸਾਂਭਾਂਗੇ, ਆਪਣੇ ਬੱਚੇ ਸਾਂਭਾਂਗੇ, ਆਪਣੀ ਜ਼ਮੀਨਾਂ ਸਾਂਭਾਂਗੇ। ਸੋ ਜਿੱਥੇ ਤੱਕ ਸਵਾਲ ਹੈਗਾ, ਜੇ ਤੁਹਾਨੂੰ ਕੋਈ ਜਾਣਕਾਰੀ ਹੈ ਮੇਰੇ ਵੱਲੋਂ, ਉਹਨਾਂ ਨੂੰ ਜ਼ਰੂਰ ਸਤਿ ਸ੍ਰੀ ਅਕਾਲ ਕਰ ਦਿਓ, ਕਿਉਂਕਿ ਬਿਹਤਰ ਹੈ ਅਸੀਂ ਆਪਣੇ ਬਜ਼ੁਰਗਾਂ ਦੀ ਮੜੀਆਂ ਨੂੰ ਘੱਟ ਤੋਂ ਘੱਟ ਦਾਗ ਨਾ ਲਾਈਏ। ਜਿਸ ਅਸੀਂ ਅਦਾਰੇ 'ਚ ਉਹਨਾਂ ਦੇ ਕਰਕੇ ਇਹ ਦਾਇਰੇ 'ਚ ਬੈਠੇ ਹਾਂ, ਉਹਨਾਂ ਦਾ ਵਿਸ਼ਵਾਸ ਪਾਇਆ, ਲੋਕਾਂ ਨੇ ਪਿਆਰ ਮਾਨ ਸਤਿਕਾਰ ਦਿੱਤਾ, ਉਹ ਮੈਂ ਖੋਣਾ ਨਹੀਂ ਚਾਹੁੰਦਾ। ਇਹ ਮੇਰੇ ਲਈ ਬਹੁਤ ਅਹਿਮੀਅਤ ਰੱਖਦਾ।
ਡਾਕਟਰ ਧਰਮਵੀਰ ਗਾਂਧੀ ਨੇ ਜਿਹੜੇ ਪਟਿਆਲਾ ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਪਿਛਲੇ ਦਿਨੀ ਐਨ.ਕੇ. ਸ਼ਰਮਾ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ ਬਜ਼ੁਰਗ ਨੇ, ਉਹਨਾਂ ਨੂੰ ਆਰਾਮ ਕਰਨਾ ਚਾਹੀਦਾ ਹੁਣ, ਵੀ ਹੁਣ ਉਹਨਾਂ ਦੀ ਕਿਸੇ ਨੌਜਵਾਨ ਨੂੰ ਟਿਕਟ ਵੀ Congress ਦਾ ਗਲਤ ਫੈਸਲਾ। ਤੇ ਤੁਸੀਂ ਲਗਾਤਾਰ ਪਟਿਆਲੇ ਵੀ ਮੀਟਿੰਗਾਂ ਜਾਂਦੇ ਰਹੇ ਹੋ ਲੋਕ ਸਭਾ ਡਾਕਟਰ ਧਰਮਵੀਰ ਗਾਂਧੀ ਦੀ, ਤੇ ਨਾਭੇ ਵੀ ਕੱਲ੍ਹ ਨੂੰ ਡਾਕਟਰ ਗਾਂਧੀ ਆ ਰਹੇ ਨੇ। ਡਾਕਟਰ ਗਾਂਧੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਹੈ ਹਲਕੇ ਦੇ ਅੰਦਰ?
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਐਨ.ਕੇ. ਸ਼ਰਮਾ ਸਾਹਿਬ ਦੀ ਜਿੰਨੀ ਕੁ ਆਪਣੀ ਸੋਚ ਉਹਨਾਂ ਮੁਤਾਬਿਕ ਕਹਿ ਤੀ। ਹੋਰ ਵੀ ਖੁਸ਼ੀ ਹੁੰਦੀ ਜੇ ਬਾਦਲ ਸਾਹਿਬ ਨੂੰ ਕਹਿੰਦੇ, ਜੇ ਬਾਦਲ ਸਾਹਿਬ ਉਹਨਾਂ ਦੇ ਮੁਖੀਆ ਸਨ। ਲੇਕਿਨ ਆਪਣੇ ਸਵਾਰਥ ਲਈ ਹਰ ਇਨਸਾਨ ਹਰ ਚੀਜ਼ ਆਪਣੇ ਵਰਤੋਂ ਕਰਦਾ ਕਿ ਮੇਰਾ ਉਹਦੇ ਨਾਲ ਤਵੱਜੋ ਵੱਧਣੀ ਹੈ, ਮੇਰੀ ਅਹਿਮੀਅਤ ਵੱਧਣੀ ਹੈ। ਲੇਕਿਨ ਮੈਂ ਡਾਕਟਰ ਗਾਂਧੀ ਦੇ ਇੱਥੇ ਪਹੁੰਚਣ 'ਤੇ ਨਾਭਾ ਹਲਕਾ ਵਾਸੀਆਂ ਵੱਲੋਂ ਉਹਨਾਂ ਦਾ ਸਵਾਗਤ ਕਰੂੰਗਾ ਔਰ ਬੜੀ ਭਾਰੀ ਗਿਣਤੀ ਜਿਹੜੇ ਸਾਡੇ ਪਰਿਵਾਰ ਨਾਲ ਜੁੜੇ ਹੋਣਗੇ, ਉਹ ਵੀ ਸਾਡੇ ਸਾਥੀ ਜਾਂ ਪਰਿਵਾਰ ਦੇ ਸਦੱਸਗਣ ਪਹੁੰਚਣਗੇ ਔਰ ਉਸ ਤੋਂ ਬਾਅਦ ਜਾ ਕੇ ਉਹਨਾਂ ਦੇ ਦਫ਼ਤਰ ਦਾ ਜਿਹੜਾ ਉਦਘਾਟਨ ਹੈ, ਉਹ ਬਕਾਇਦਾ ਪਟਿਆਲਾ ਗੇਟ ਜਾ ਕੇ ਉਹਦਾ ਉਦਘਾਟਨ ਕੀਤਾ ਜਾਊਗਾ, ਤਾਂ ਕਿ Congress ਪਾਰਟੀ ਦੀ ਜਿਹੜੀ ਮੁਹਿੰਮ ਹੈ ਉਹ ਇੱਕ ਲਹਿਰ ਦੀ ਰੂਪ 'ਚ Congress ਦੇ ਤਹਿਤ ਨਾਭੇ ਹਲਕੇ 'ਚੋਂ ਫੜ ਸਕੇ।
ਇੱਕ ਜਿਵੇਂ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਜਿਹੜੇ ਜੇਲ੍ਹ 'ਚ ਨੇ, ਕਿਤੇ ਨਾ ਕਿਤੇ ਨਾਭਾ ਹਲਕੇ ਦੇ ਲੋਕ ਨੇ ਜਿਹੜੇ ਜ਼ਰੂਰ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਕੋਈ ਲੀਡਰ ਉਹਨਾਂ ਦੀ ਬਾਂਹ ਫੜਨ ਵਾਲਾ ਨਹੀਂ। ਹਾਲਾਂਕਿ ਤੁਸੀਂ ਵੀ ਨਾਭੇ ਦੇ ਵਿੱਚ ਆਉਂਦੇ ਰਹਿੰਦੇ ਹੋ, ਜੱਦੀ ਇੱਥੇ ਦੇ ਲੋਕਾਂ ਦਾ ਬਹੁਤ ਪਿਆਰ ਹੈ ਤੁਹਾਡੇ ਨਾਲ, ਪਰੰਤੂ ਹਾਈ ਕਮਾਂਡ ਕੋਈ ਸੋਚ ਰਹੀ ਹੈ ਨਾਭੇ ਦੇ ਬਾਰੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਇਸ ਤਰ੍ਹਾਂ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੈ ਜਿਹੜਾ ਹਲਕੇ ਦੇ ਅੰਦਰ ਉਹ ਹੋ ਰਿਹਾ?
ਨਹੀਂ, ਸਾਡੀ ਸਾਰਾ ਜਿਹੜਾ Congress ਪਾਰਟੀ ਦਾ ਵਰਕਰ ਹੈ, ਕਿਉਂਕਿ ਇੱਥੇ ਕਾਂਗਰਸੀ ਇਹ ਹਲਕਾ ਰਿਹਾ। ਸਾਡੇ ਬਜ਼ੁਰਗਾਂ ਜਨਰਲ ਸਾਹਿਬ ਤੋਂ ਲੈ ਕੇ ਬਾਪੂ ਜੀ ਤੋਂ, ਮਾਤਾ ਜੀ ਤੋਂ ਅਸੀਂ ਇਕੱਠੇ ਸੇਵਾ ਨਿਭਾਈ ਹੈ ਔਰ Congress ਉਰੇ ਬੜੀ ਭਾਰੀ ਵੱਡੀ ਬਹੁਮਤ ਨਾਲ ਜਿੱਤਦੀ ਰਹੀ ਹੈ। ਔਰ ਮੇਰਾ ਖਿਆਲ ਜਿਹੜਾ ਕਾਂਗਰਸੀ ਹੈ, ਸੱਚਾ ਕਾਂਗਰਸੀ ਹੈ, ਮਨ ਤੋਂ ਕਾਂਗਰਸੀ ਹੈ, ਪਰਿਵਾਰਕ ਕਾਂਗਰਸੀ ਹੈ, ਉਹਨਾਂ ਨੇ Congress ਪਾਰਟੀ ਨੂੰ ਵੋਟ ਪਾਉਣੀ ਹੈ ਔਰ ਉਹ Congress ਪਾਰਟੀ ਨੂੰ ਹੁੰਮ ਹੁਮਾ ਕੇ ਉਤਸ਼ਾਹਿਤ ਕਰੂਗਾ ਔਰ ਵੋਟ ਪਵਾਊਗਾ।
ਤੇ ਨਾਭੇ ਦੇ ਅੰਦਰ ਜੇਕਰ ਡਾਕਟਰ ਗਾਂਧੀ, ਜਿਵੇਂ ਪਹਿਲਾਂ ਨਾਭਾ ਨੂੰ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਵੀ ਤੁਸੀਂ ਪੰਜਾਬ ਦੇ ਅੰਦਰ ਮੰਗ ਸਰਕਾਰ ਕੋਲ ਵੀ ਰੱਖੀ ਸੀ, ਬਹੁਤ ਕੋਸ਼ਿਸ਼ਾਂ ਤੁਸੀਂ ਕੀਤੀਆਂ ਨੇ, ਹੁਣ ਜੇਕਰ ਡਾਕਟਰ ਗਾਂਧੀ ਨੇ ਜਿਹੜੇ ਉਹ MP ਬਣਦੇ ਨੇ, ਕੋਈ ਨਾਭੇ ਲਈ ਕੋਈ ਪ੍ਰੋਜੈਕਟ ਜਾਂ ਕੋਈ ਹੋਰ ਤੁਸੀਂ ਕੋਸ਼ਿਸ਼ ਕਰੋਗੇ ਕਿ ਨਾਭੇ ਲਈ ਕੋਈ ਅਹਿਮ ਜਿਹੜੀ ਚੀਜ਼ ਹੈ ਕੋਈ ਲੈ ਕੇ ਆਓ?
ਬਿਲਕੁਲ ਤੁਸੀਂ ਸਹੀ ਦਰੁਸਤ ਫਰਮਾਇਆ। ਜਦ ਕੈਪਟਨ ਅਮਰਿੰਦਰ ਸਿੰਘ ਪੂਡਾ ਕੰਪਲੈਕਸ ਦਾ ਉਦਘਾਟਨ ਕਰਨ ਆਏ ਸੀ, ਮੈਂ ਉਦੋਂ ਵੀ ਇਹ ਮੰਗ ਉਠਾਈ ਸੀ। ਰਾਸ਼ਟਰਪਤੀ ਸਾਹਿਬਾਨ ਆਏ ਸੀ, ਅਸੀਂ ਇਹ ਡਿਮਾਂਡ ਵੀ ਦਿੱਤੀ ਸੀ, ਕਿਉਂਕਿ ਨਾਭਾ ਜਿਹੜਾ ਇੱਕ ਰਿਆਸਤ ਸੀ, ਇਕੱਲੀ ਇੱਕ ਰਿਆਸਤ ਹੈ ਜਿਹਨੇ ਸਿੱਖੀ ਕੌਮ 'ਚ ਬਹੁਤ ਵੱਡੀ ਦੇਣ ਹੈ ਔਰ Punjab ਇੱਕ ਸਿੱਖੀ ਇਤਿਹਾਸ ਨਾਲ ਜੁੜਿਆ। ਔਰ ਨਾਭੇ 'ਚ ਜਿਹੜਾ ਆਨੰਦ ਕਾਰਜ ਐਕਟ ਪਹਿਲੀ ਵਾਰ ਕੀਤੇ ਗਏ ਸੀਗੇ ਜਾਂ ਰਚਾਏ ਗਏ ਸੀਗੇ, ਉਹਨਾਂ ਦਾ ਅਖੀਰਲਾ ਨਾਭੇ ਰਿਆਸਤ ਦਾ ਜੈਤੋ ਪਿੰਡ ਹੁੰਦਾ ਸੀਗਾ, ਜਿੱਥੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਕੈਦ ਹੋਈ ਸੀ, ਜਨਰਲ ਸਾਹਿਬ ਨੂੰ ਕੈਦ ਹੋਈ ਸੀ। 1909 'ਚ ਆਨੰਦ ਕਾਰਜ ਉੱਥੇ ਰਚਾਏ ਗਏ ਔਰ ਉਹ ਐਕਟ ਬਣਾਇਆ ਗਿਆ। ਔਰ ਜਿਹੜਾ ਭਾਈ ਕਾਹਨ ਸਿੰਘ ਦੇ ਤਹਿਤ ਮਹਾਕੋਸ਼ ਜਿਹੜਾ ਫਾਰਸੀ ਤੋਂ ਤਬਦੀਲ ਕਰਕੇ ਗੁਰਮੁਖੀ 'ਚ ਸਾਡੀ ਗੁਰੂ ਗ੍ਰੰਥ ਸਾਹਿਬ ਉਹਦਾ ਲੇਖ ਲਿਖਿਆ, ਜਿਹਦਾ ਨਾਮ ਮਹਾਕੋਸ਼ ਲਿਖਿਆ ਗਿਆ ਹੈਗਾ, ਉਹ ਵੀ ਨਾਭੇ ਤੋਂ ਰਚਾਈ ਗਈ ਸੀ। ਤਾਂ ਸਾਡੀ ਬਹੁਤ ਵੱਡੀ ਦੇਣ ਰਹੀ ਹੈ ਔਰ ਮਹਾਰਾਜਾ ਰਣਜੀਤ ਸਿੰਘ ਨਾਲ ਸਾਂਝ ਰਹੀ ਹੈ। ਤਾਂ ਇਹ ਮੰਗ ਮੈਂ ਜ਼ਰੂਰ ਦੁਹਰਾਊਂਗਾ। ਕੈਪਟਨ ਸਾਹਿਬ ਨੇ ਉਦੋਂ ਵਾਅਦਾ ਕੀਤਾ ਸੀ ਕਿ ਮੈਂ ਜੇ ਮੁੱਖ ਮੰਤਰੀ ਦੁਬਾਰਾ ਬਣਿਆ ਤਾਂ ਨਾਭੇ ਨੂੰ ਮੈਂ ਜ਼ਿਲ੍ਹਾ ਬਣਾਊਂਗਾ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਉਸ ਤੋਂ ਬਾਅਦ ਬਕਾਇਦਾ ਬਰਨਾਲਾ ਜ਼ਿਲ੍ਹਾ ਬਣਾਇਆ, ਉਸ ਤੋਂ ਬਾਅਦ ਮਲੇਰਕੋਟਲਾ ਬਣਾਇਆ, ਲੇਕਿਨ ਨਾਭੇ ਦੀ ਆਵਾਜ਼ ਨੂੰ, ਉਹਦੇ ਕੁਰਬਾਨੀ ਨੂੰ, ਉਸ ਦੇ ਇਤਿਹਾਸ ਨੂੰ ਨਜ਼ਰ ਅੰਦਾਜ਼ ਕੀਤਾ ਔਰ ਇਸ ਦਾ ਜਿਹੜਾ ਜਵਾਬ ਹੈ ਨਾਭੇ ਦੇ ਲੋਕ ਜ਼ਰੂਰ ਦੇਣਗੇ।
ਜੀ, ਤੇ ਲਾਸਟ ਦੇ ਵਿੱਚ ਜਿਸ ਤਰ੍ਹਾਂ ਜੇਕਰ ਇੱਕ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਜੇਕਰ ਭਾਜਪਾ ਦੁਬਾਰਾ ਆਉਂਦੀ ਹੈ, ਡਾਕਟਰ ਗਾਂਧੀ ਵੀ ਲਗਾਤਾਰ ਕਹਿੰਦੇ ਨੇ ਵੀ ਲੋਕਤੰਤਰ ਨੂੰ ਖਤਰਾ ਹੈ, ਜੇਕਰ ਦੁਬਾਰਾ ਦੇਸ਼ ਦੇ ਅੰਦਰ ਭਾਜਪਾ ਆਉਂਦੀ ਹੈ ਤਾਂ ਕੀ ਲੱਗਦਾ ਹੈ ਦੇਸ਼ ਦੇ ਅੰਦਰ ਕਿਹੋ ਜਿਹੇ ਹਾਲਾਤ ਪੈਦਾ ਹੋ ਸਕਦੇ ਨੇ?
ਮੇਰਾ ਖਿਆਲ ਆਪਾਂ ਸਾਰੇ ਜਾਣੂ ਹਾਂ ਜਿਹੜੇ Punjab ਦੇ ਹਾਲਾਤ ਹਨਗੇ, ਜਿਹੜੀ ਕਿਸਾਨੀਅਤ ਨਾਲ ਵਾਪਰ ਰਹੀ ਹੈ, ਦਿੱਲੀ 'ਚ ਹੈ ਚਾਹੇ ਸ਼ੰਭੂ ਬੈਰੀਅਰਾਂ 'ਤੇ ਹੈ, ਬੜੀ ਮੰਦਭਾਗੀ ਗੱਲ ਹੈ। ਕਿਉਂਕਿ ਜਿਹੜਾ ਸੰਵਿਧਾਨ ਹੈ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਲਿਖਿਆ ਗਿਆ ਸੀ। 26 ਜਨਵਰੀ ਦਾ ਦਿਹਾੜਾ ਅਸੀਂ ਅੱਜ ਵੀ ਮਨਾਉਂਦੇ ਹਾਂ ਔਰ ਬਕਾਇਦਾ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਕਰਦੇ ਹਾਂ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ 15 ਅਗਸਤ ਨੂੰ। ਔਰ ਅੱਜ ਕਿਤੇ ਨਾ ਕਿਤੇ ਸਾਰਾ ਦੇਸ਼ ਵੀ ਮਹਿਸੂਸ ਕਰ ਰਿਹਾ ਹੈ ਔਰ ਇੱਕ ਸਾਡੇ ਦੇਸ਼ 'ਚ ਜਿਹੜੀ ਆਵਾਜ਼ ਹੈ ਸਹਿਮੀ ਜਿਹੀ ਹੋਈ ਹੈ, ਦਬੇ ਹੈ ਔਰ ਇਸ ਲਈ ਵਿਸ਼ੇਸ਼ ਤੌਰ 'ਤੇ ਜਿਹੜੀ ਦੋ ਤਿਹਾਈ ਮੈਜੋਰਿਟੀ ਪਾਰਲੀਮੈਂਟ ਚਾਹੀਦੀ ਹੁੰਦੀ ਹੈ, ਉਹ ਲਗਭਗ 400 ਸੀਟਾਂ ਹੋਣਗੀਆਂ। ਇਸੀ ਲਈ ਸਾਡੀ ਸ਼ਾਇਦ ਭਾਜਪਾ ਦੇ ਮਾਨਯ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਵਾਜ਼ ਉਠਾਈ ਹੈ, ਇਸ ਬਾਰ 400 ਪਾਰ। ਲੇਕਿਨ ਮੈਨੂੰ ਪੂਰਨ ਵਿਸ਼ਵਾਸ ਹੈ ਇਹ ਮੁਮਕਿਨ ਨਹੀਂ ਹੋਣਾ। ਦੇਸ਼ ਦੇ ਲੋਕਾਂ ਨੇ ਸੰਵਿਧਾਨ ਨੂੰ ਨਹੀਂ ਟੁੱਟਣ ਦੇਣਾ ਔਰ ਦੇਸ਼ ਦੀ ਆਵਾਜ਼ ਨੂੰ, ਕੁਰਬਾਨੀਆਂ ਨੂੰ ਨਜ਼ਰਅੰਦਾਜ਼ ਨਹੀਂ ਹੋਣ ਦੇਣਾ, ਜਿਨ੍ਹਾਂ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਸਾਡੇ ਅੰਗਰੇਜ਼ਾਂ ਦੀ ਜ਼ੁਲਮ ਤੋਂ ਰਿਹਾਈ ਕਰਾਇਆ ਸੀ।
ਇੱਕ ਮੈਂ ਹੁਣੇ ਹੀ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ ਜਿਹੜੀਆਂ ਵੀ ਲੋਕ ਸਭਾ ਦੀਆਂ ਜਿਹੜੀਆਂ Congress ਨੇ ਟਿਕਟਾਂ ਦਿੱਤੀਆਂ ਨੇ, ਦਲ ਬਦਲੂਆਂ ਨੂੰ ਜਾਂ ਜਿਹੜੇ ਆਧਾਰ ਗੁਆ ਚੁੱਕੇ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ, ਵੀ ਸਹੀ ਟਿਕਟਾਂ ਨਹੀਂ ਦਿੱਤੀਆਂ। ਸ਼ਮਸ਼ੇਰ ਸਿੰਘ ਦੂਲੋਂ ਦਾ ਹੀ ਬਿਆਨ ਹੈ।
ਮੈਂ ਤਾਂ ਸ਼ਮਸ਼ੇਰ ਸਿੰਘ ਦੁੱਲੋ ਹੈ ਨਹੀਂ, ਤੁਸੀਂ ਦੁੱਲੋ ਸਾਹਿਬ ਨੂੰ ਪੁੱਛਦੇ ਸੋਹਣੇ ਲੱਗਦੇ ਹੋ। ਇਹ ਜਵਾਬ ਜੇ ਉਹਨਾਂ ਨੇ ਇਹ ਸਵਾਲ ਉਠਾਇਆ ਹੈ ਤੇ ਜਵਾਬ ਵੀ ਉਹੀ ਦੇ ਸਕਦੇ ਹਨਗੇ, ਤੇ ਮੈਂ ਤੁਹਾਨੂੰ ਸੁਝਾਅ ਦੇਵਾਂ, ਸ਼ਮਸ਼ੇਰ ਸਿੰਘ ਦੁੱਲੋ ਦਾ ਜ਼ਰੂਰ ਤੁਸੀਂ ਪੁੱਛ ਲਓ।
ਜੀ, ਤੇ ਲਾਸਟ ਦੇ ਵਿੱਚ ਨਾਭਾ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਜਿਹੜੇ ਲੋਕ ਨੇ, ਲੋਕ ਸਭਾ ਦੀ ਇਲੈਕਸ਼ਨ 'ਚ ਨੇ, ਉਹਨਾਂ ਨੂੰ ਲੈ ਕੇ ਕੀ ਸੁਨੇਹਾ ਦਿਓਗੇ?
ਮੈਂ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਦੇ ਜ਼ਰੀਏ, ਕੱਲ੍ਹ ਨੂੰ ਸਵੇਰੇ 10:30 ਵਜੇ ਸਾਰੇ ਸੇਵਾ ਭਵਨ ਨਿਵਾਸ ਪਹੁੰਚਣ। ਜਿਹੜੇ ਸਾਡੀ ਪਰਿਵਾਰਕ ਤੌਰ 'ਤੇ ਸਾਡੇ ਨਾਲ ਪਿਆਰ ਕਰਦੇ ਹੈ ਜਾਂ ਸਾਡੇ ਬਜ਼ੁਰਗਾਂ ਨਾਲ, ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਜੀ ਨਾਲ ਸੇਵਾ ਨਿਭਾਈਆਂ ਹਨਗੀਆਂ, ਇਕੱਠੀ ਸਾਂਝ ਰੱਖੀ ਹੈਗੀ, ਪਰਿਵਾਰਕ ਸਾਂਝ ਰਹੀ ਹੈ, ਉਹ ਬੜੀ ਭਾਰੀ ਗਿਣਤੀ 'ਚ ਪਹੁੰਚਣ।
ਤੇ Punjab ਨੂੰ ਲੈ ਕੇ, ਪੂਰੇ Punjab ਦੀ ਆਪਾਂ ਗੱਲ ਕਰੀਏ, Congress ਨੂੰ ਲੈ ਕੇ, ਵੋਟ ਨੂੰ ਲੈ ਕੇ ਆਪਾਂ ਪੂਰੇ Punjab ਦੀ ਚਰਚਾ।
ਔਰ ਉਸ ਮੈਂ ਸਾਰਿਆਂ ਨੂੰ ਆਪਣੇ Punjab ਵਾਸੀਆਂ ਨੂੰ ਔਰ ਨਾਲ ਤੁਹਾਡੇ ਮਾਧਿਅਮ ਦੇ ਜ਼ਰੀਏ ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ Congress ਪਾਰਟੀ ਉਹ ਪਾਰਟੀ ਹੈ ਜਿਹੜੀ ਸਾਡੇ ਦੇਸ਼ ਦੀ ਅਖੰਡਤਾ ਅਤੇ ਏਕਤਾ ਨੂੰ ਬਰਕਰਾਰ ਰੱਖਦੀ ਹੈ। ਔਰ ਮੇਰਾ ਖਿਆਲ ਆਪਾਂ ਸਾਰੇ ਹੀ ਜਾਣੂ ਹਾਂ, ਕਿਉਂਕਿ Punjab ਵੀ ਅੱਤਵਾਦ ਦਾ ਸਮਾਂ ਭੋਗ ਕੇ ਹਟਿਆ, ਲੇਕਿਨ ਸਾਡੀ ਖੁਸ਼ਕਿਸਮਤੀ ਰਹੀ ਕਿ ਜਿਹੜੀ ਸਾਡੀ ਭਾਈਚਾਰਕ ਸਾਂਝ ਆਪਸ 'ਚ ਰਹੀ ਹੈ, ਉਹ ਇੱਕ ਦੂਜੇ ਦੇ ਸਹਾਰੇ ਦੇ ਤਹਿਤ ਅਸੀਂ ਮੁਸਲਮਾਨ ਭਾਈਚਾਰੇ ਨੂੰ ਬਚਾਇਆ, ਹਿੰਦੂਆਂ ਨੂੰ ਬਚਾਇਆ, ਅਸੀਂ ਸਿੱਖਾਂ ਨੂੰ ਬਚਾਇਆ, ਮਾਸੂਮ ਜ਼ਿੰਦਗੀਆਂ ਵੀ ਖੋਈਆਂ, Punjab ਦਾ ਬਹੁਤ ਭਾਰੀ ਨੁਕਸਾਨ ਹੋਇਆ, ਵਪਾਰ ਦਾ ਹੋਇਆ। ਇਹ ਭਾਈਚਾਰਕ ਸਾਂਝ 'ਚ ਤਰੇੜ ਨਾ ਆਏ ਤਾਂ ਕਿ ਗਾਹਾਂ ਨੂੰ ਸਾਡੇ ਦੇਸ਼ ਦੀ ਅਖੰਡਤਾ ਅਤੇ ਏਕਤਾ ਬਰਕਰਾਰ ਰਹਿ ਸਕੇ। ਔਰ ਇੱਕੋ ਹੀ ਪਾਰਟੀ ਹੈ ਜਿਹੜੀ ਦੇਸ਼ ਦੇ ਪ੍ਰਤੀ ਸਾਨੂੰ ਸਿਖਾਉਂਦੀ ਹੈ ਕਿ ਸਾਡੇ ਧਰਮਾਂ ਦਾ, ਸਾਰੇ ਧਰਮਾਂ ਦਾ ਸਨਮਾਨ ਹੋਣਾ ਚਾਹੀਦਾ ਹੈ। ਔਰ ਇਸ ਭਾਈਚਾਰਕ ਸਾਂਝ ਨੂੰ ਮੁਖੀ ਰੱਖਦੇ ਹੋਏ Congress ਪਾਰਟੀ ਨੂੰ ਵੱਧ ਚੜ੍ਹ ਕੇ ਪਹਿਲੀ ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ।
ਨਾਭਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਗੁਰਤੇਜ ਜੀ, ਬਹੁਤ ਬਹੁਤ ਧੰਨਵਾਦ।
ਇਹ ਸੀਗੇ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ, ਜਿਨ੍ਹਾਂ ਨੇ ਕਿਹਾ ਹੈ ਕਿ Punjab ਦੇ ਅੰਦਰ Congress ਪਾਰਟੀ ਹੈ ਜਿਹੜੀ, ਉਹਦੇ ਉਮੀਦਵਾਰ ਭਾਰੀ ਬਹੁਮਤ ਨਾਲ ਜਿੱਤਣਗੇ। ਜੇ ਅਪੀਲ ਵੀ ਜਿਹੜੀ ਕੀਤੀ ਹੈ ਵੋਟਾਂ ਪਾਉਣ ਦੀ Punjab ਦੇ ਲੋਕਾਂ ਨੂੰ। ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।